ਦੋਸਤੋ, ਇਸ ਵੀਡੀਓ ਨੂੰ ਸਪਾਂਸਰ ਕੀਤਾ ਗਿਆ ਹੈ ਹੈਰੀ ਮਾਨ ਆਸਟ੍ਰੇਲੀਆ ਵੱਲੋਂ। Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਜਿਸ ਖਿਡਾਰੀ ਦੇ ਤੁਹਾਨੂੰ ਪੰਜ ਜੱਫੇ ਦਿਖਾਉਣੇ ਨੇ, ਉਸ ਖਿਡਾਰੀ ਦਾ ਨਾਮ ਹੈ jot ramgarh। ਦੋਸਤੋ, ਇਹ ਖਿਡਾਰੀ ਕਿਸ ਕਿਸ ਖਿਡਾਰੀ ਨੂੰ ਕਿਸ ਤਰੀਕੇ ਨਾਲ ਰੋਕਦਾ ਹੈ, ਇਹ ਤੁਸੀਂ ਇੰਜੋਏ ਕਰੋ। ਨਾਲ ਹੀ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਇਹਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਇੰਜੋਏ ਕਰੋ jot ramgarh।
ਔਰ ਕਲੱਬ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ ਹੈਰੀ ਬਨਵੌਰਾ ਜੀ, ਔਰ ਉੱਘੇ ਕਮੈਂਟੇਟਰ ਵੀ ਨੇ।
ਹੈਲੋ, ਸੋ ਅਸੀਂ ਇੱਕ ਵਾਰੀ ਫੇਰ ਸਾਡੇ ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਇਹ ਖੇਡ ਮੇਲਾ ਇਸ ਨਗਰ ਦੇ ਵਿੱਚ ਖੇਡਿਆ ਜਾ ਰਿਹਾ ਹੈ। ਲਓ ਖੇਡ ਮੈਦਾਨ ਦੇ ਵਿੱਚ ਹੁਣ ਦੇਖਦਾ ਵੀ ਰਾਮਗੜ੍ਹ ਸਰਦਾਰਾਂ ਦੀ ਧਰਤੀ ਦਾ ਜੋਤ, ਜਿਸ ਨੌਜਵਾਨ ਨੇ ਲਾ ਜਫਾ ਆਪਣੀ ਟੀਮ ਦੇ ਹਿੱਸੇ ਮੇਰੇ ਵੀਰੋ। ਲਓ ਇੱਕ ਨੌਜਵਾਨ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰਦਾ ਹੋਇਆ। ਲਓ ਦੂਸਰੇ ਬੰਨੇ ਫਿਰ ਖੇਡ ਮੈਦਾਨ ਦੇ ਵਿੱਚ ਆਲੋਵਾਲ ਢੇਰੀਆਂ ਦੀ ਧਰਤੀ ਦਾ ਰਵੀ, ਜਿਸ ਨੌਜਵਾਨ ਨੇ ਹੁਣ ਕਬੱਡੀ ਪਾਈ ਹੈ। ਉਧਰ ਕਹਿੰਦੇ ਵੀ ਆਨੰਦਪੁਰੀਆ ਸੋਖਾ ਪੁੱਜਿਆ, ਕਹਿੰਦਾ ਵੀ ਮੇਰਾ ਕੋਚ ਹਰਵੰਸ ਸਿੰਘ ਰੇ, ਜਿਨ੍ਹਾਂ ਨੇ ਸਾਨੂੰ ਬੜੀ ਮਿਹਨਤ ਕਰਵਾਈ ਹੈ। ਲਓ ਆਪਾਂ ਦੇਖਦੇ ਵੀ ਅੱਜ ਉਹਨਾਂ ਦੀ ਟੀਮ ਜਿਹੜੀ ਖੇਡ ਰਹੀ ਆ, ਸਾਹਮਣੇ ਫਿਰ ਦੇਖਦਾ ਵੀ ਮੁੰਡੇ ਨੇ ਆਦਤ ਕਰਵਾਈ ਪਈ ਹੈ। ਇਹ ਜੋਤ ਹੈ ਦਰਸ਼ਕ ਵੀਰੋ ਰਾਮਗੜ੍ਹ। ਲਓ ਕੰਮ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਿ ਇੱਕ ਸੰਦੀਪ ਯਾਰੋ ਵੇਖਿਆ ਮੈਂ ਚੜ੍ਹਦੀ ਸਵੇਰ ਦੇ ਪਹਿਲੇ ਪਹਿਰ ਵਰਗਾ, ਜਿਹਦਾ ਜਾਫੀਆਂ ਦੇ ਉੱਤੇ ਅਟੈਕ ਹੁੰਦਾ ਜਾਂ ਰਫਲ ਦੇ ਨਾਲ ਹੀ ਦੇ ਫਾਇਰ ਵਰਗਾ। ਲਓ sandeep ludhar ਦਿੜਬੇ ਦੀ ਧਰਤੀ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਉਧਰ ਝਾੜ ਸਾਹਿਬ ਦੀ ਧਰਤੀ ਦਾ ਕਾਕਾ ਕਹਿੰਦੇ ਵੀ ਪੂਰਾ ਕਲੱਕੜ ਜਾਫੀ ਆ ਖੇਡ ਕਬੱਡੀ ਦਾ। ਲਓ ਰਾਮਗੜ੍ਹ ਸਰਦਾਰਾਂ ਦੀ ਧਰਤੀ ਦਾ ਕਹਿੰਦੇ ਵੀ ਜੋਤ ਹੁਣ ਖੇਡ ਮੈਦਾਨ ਦੇ ਵਿੱਚ ਦੁਨੀਆ ਦੇ ਇੱਕ ਨੰਬਰ ਧਾਵੀ ਨੂੰ ਡੱਕਣ ਦੀ ਗੱਲ ਕਰਦਾ ਹੋਇਆ। ਔਰ ਸਾਹਮਣੇ ਹੁਣ ਦੇਖਦੇ ਆ ਵੀ ਰਾਮਗੜ੍ਹ ਸਰਦਾਰਾਂ ਵਾਲਾ ਇਹ ਜੋਤ ਆਪਾਂ ਦੇਖਦੇ ਵੀ ਜਾਫੀ ਦੇ ਹਿੱਸੇ ਵਿੱਚ ਜੁੜਦਾ ਹੋਇਆ। ਖੇਡ ਮੈਦਾਨ ਦੇ ਵਿੱਚ Balram Singh, ਇਸ ਨੌਜਵਾਨ ਨੇ ਵੀ ਤੀਸਰੇ ਵਰਲਡ ਕੱਪ ਦੇ ਵਿੱਚ ਇੰਡੀਆ ਦੀ ਟੀਮ ਦੇ ਵੱਲੋਂ ਮੇਰੇ ਵੀਰੋ ਬੜੀ ਵੱਖਰਾ ਪ੍ਰਦਰਸ਼ਨ ਕੀਤਾ ਹੈ। ਲਓ ਖੇਡ ਮੈਦਾਨ ਦੇ ਵਿੱਚ Balram Singh ਪੂਰਾ ਬੱਗੇ ਪਿੰਡ ਦੀ ਧਰਤੀ ਦਾ, ਅੱਜ ਮੰਗੀ ਵੀ ਪੁੱਜਿਆ। ਲਓ ਮੇਰੇ ਵੀਰੋ ਦੁੱਲਾ ਵੀ ਪੁੱਜਿਆ। ਸਾਹਮਣੇ ਫਿਰ ਦੇਖਦਾ ਵੀ ਰਾਮਗੜ੍ਹ ਸਰਦਾਰਾਂ ਦੀ ਧਰਤੀ ਦਾ ਜੋਤ, ਜਿਹਨੇ ਪਹਿਲਾਂ ਬੜੇ ਤਕੜੇ ਜੱਫੇ ਲਾਏ ਨੇ। ਲਓ ਲਾਓ ਅੰਦਾਜ਼ਾ ਵੀ ਹੁਣ ਖੇਡ ਮੈਦਾਨ ਦੇ ਵਿੱਚ ਜੱਫਾ ਲੱਗੂ ਕਿ ਨਹੀਂ। ਐਨ ਨੌਜਵਾਨ ਹਿੱਕ ਦੇ ਜ਼ੋਰ ਉੱਤੇ ਮਾਰਦੇ ਤਾੜੀਆਂ ਖੇਡ ਕਬੱਡੀ ਦੇ ਨਾਂ ਤੇ। ਲਓ ਇਸ ਨੌਜਵਾਨ ਗੱਭਰੂ ਦੇ ਨਾਂ ਤੇ ਵੀ ਪੁਆਇੰਟ ਜਿਹੜਾ ਐਸੇ ਵੇ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ।
ਦੋਸਤੋ, ਜੋਤ ਦੇ ਤੁਸੀਂ ਚਾਰ ਜੱਫੇ ਦੇਖ ਚੁੱਕੇ ਹੋ, ਇੱਕ ਜੱਫਾ ਅਜੇ ਵੀ ਬਾਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ ਇਸ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਨਾਲ ਹੀ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਵੀ ਨਹੀਂ ਭੁੱਲਣਾ। ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਸਾਡੇ ਇਸ YouTube channel ਤੇ ਅਵੇਲੇਬਲ ਨੇ। ਇੰਜੋਏ ਕਰੋ ਜੋਤ ਦਾ ਇਹ ਲਾਸਟ ਜੱਫਾ।
ਇਹ ਆ ਜੱਟ ਨੇ ਥਾਪੀ ਮਾਰੀ ਹੈ, ਲਾਹੌਰ ਹਿੱਲਿਆ, ਥਾਪੀ ਮਾਰੀ ਹੈ, ਲਾਹੌਰ ਹਿੱਲਿਆ। ਅੰਗੜਾ ਸੰਦੀਪ ਨੰਗਲਮੀਆਂ ਦੇ ਕਬਜ਼ੇ ਦੇ ਵਿੱਚ ਦਾ ਹੋਇਆ। sandeep ludhar ਹੈ, ਸਰਦਾਰ ਸ਼ੇਰ ਸਿੰਘ ਜੀ ਪੰਜਰੇਟਾ ਸਾਹਿਬ ਦਾ ਭਾਣਜਾ ਮੇਰੇ ਵੀਰੋ, ਸਰਦਾਰ ਬਘੇਲ ਸਿੰਘ ਘੁਮਾਣ ਹੋਰਾਂ ਦਾ ਮੁੰਡਾ ਹੈ ਮੇਰੇ ਵੀਰੋ, ਘੁਮਾਣ ਪਰਿਵਾਰ ਦਾ, ਦਿੜਬੇ ਦੀ ਧਰਤੀ ਦਾ ਬੱਬਰ ਸ਼ੇਰ ਸੰਦੀਪ ਸਿੰਘ ਹੈ। ਤੇ ਦੂਜੇ ਪਾਸੇ ਜੋਤ ਹੈ ਮੇਰੇ ਵੀਰੋ। ਆ ਸ਼ੀਰਾ ਬਾਈ ਸਾਡੇ ਇੰਗਲੈਂਡ ਵਾਲੇ 1000 ਰੁਪਇਆ ਸੰਦੀਪ ਦੇ ਲਈ ਮਾਨ ਭੇਜ ਨੇ, ਕੋਚ ਸਾਹਿਬ ਕੋਲ ਫੜਾ ਦਿੱਤਾ ਹੈ। ਇਧਰੋਂ sandeep ludhar ਨੂੰ ਜਫਾ ਜੋਤ ਨੇ ਲਾ ਦਿੱਤਾ ਹੈ, ਇਹਦੇ ਲਈ ਵੀ 100 ਕਰਦੇ ਜੀ। ਫਿਰ ਸਰਦਾਰ ਸਤਵੀਰ ਸਿੰਘ ਜੀ ਖੱਟੜਾ ਸਾਹਿਬ ਦਾ, ਐਡਵੋਕੇਟ ਸਾਹਿਬ ਦਾ 500 ਰੁਪਇਆ ਸਾਡੇ ਸਤਿਕਾਰਯੋਗ ਸਰਦਾਰ ਸੁਰਜਨ ਸਿੰਘ ਚੱਠਾ ਸਾਹਿਬ ਕਬੱਡੀ ਦੇ ਪਿਤਾਮਾ ਉਹਨਾਂ ਵੱਲੋਂ।
ਉਸ ਸਮੇਂ ਵੀ ਜਿਹੜੇ ਮੁੱਖ ਮੰਤਰੀ ਸਨ ਪੰਜਾਬ ਦੇ, ਤੇ ਉਹਨਾਂ ਨੇ ਸਪੈਸ਼ਲੀ ਇਹਦੇ ਬਾਪ ਨੂੰ ਸਨਮਾਨ ਕੀਤਾ। ਉਦੋਂ ਲੰਬੀ ਦੇ ਵਿੱਚ 1975 ਦੇ ਵਿੱਚ ਇਹਦਾ ਬਾਪ ਖੇਡਿਆ ਤੇ ਕਬੱਡੀ ਦਾ ਇੱਕ।
ਦੋਸਤੋ, ਨਿੱਕੇ ਅਖਾੜੇ ਦੇ ਤੁਸੀਂ ਚਾਰ ਜੱਫੇ ਦੇਖ ਚੁੱਕੇ ਹੋ, ਇੱਕ ਜੱਫਾ ਅਜੇ ਬਾਕੀ ਹੈ। ਤੁਹਾਨੂੰ ਰਿਕੁਐਸਟ ਹੈ ਕਿ ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਨਾਲ ਹੀ ਅਗਰ ਤੁਸੀਂ ਮੋਬਾਈਲ ਐਪ
200 ਰੁਪਇਆ ਸਾਈਂ ਵਿੱਕੀ ਸ਼ਾਹ ਜੀ ਉਹਨਾਂ ਵੱਲੋਂ। ਸੰਦੀਪ ਫੜ ਵੀ ਇਧਰਲੇ ਪਾਸੇ। 200 ਰੁਪਏ ਦਾ ਮਾਨ ਸਨਮਾਨ ਰੇਡਰ ਦੇ ਲਈ ਤੇ 200 ਰੁਪਏ ਦਾ ਮਾਨ ਸਨਮਾਨ ਜਾਫੀ ਰਵੀ ਆਹਲੂਵਾਲੀਏ ਦੇ ਲਈ।